ਤਾਂ ਲੜਾਈ ਕਹਿ ਲਈਏ ਕਿ ਹੁਣ ਪਹਿਲਾਂ ਵਾਂਗ ਜਿਹੜੀ ਪਹਿਲਾਂ ਪਿਛਲਾ ਮੋਰਚਾ ਸੀ ਉਸੇ ਤਰੀਕੇ ਨਾਲ ਅੱਗੇ ਵਧੇਗੀ।
ਇੱਕੋ ਲੋੜ ਬਣ ਗਈ ਜੀ ਸਾਡੀ, ਸਾਡੇ ਇਕੱਠੇ ਹੋਏ ਬਗੈਰ ਲੜਾਈ ਜਿੱਤੀ ਨਹੀਂ ਜਾ ਸਕਦੀ। ਉਹ ਲੋੜ ਤੋਂ ਅਸੀਂ ਸਾਰੇ ਇਕੱਠੇ।
ਅੱਠ ਪੁਆਇੰਟ ਤੇ ਕੀ ਏਕਤਾ ਚ ਆਪਾਂ ਨੂੰ ਕਰਨਾ ਚਾਹੀਦਾ, ਉਹਦੇ ਚ ਅਸੀਂ ਕਲੀਅਰ ਕਿਹਾ ਵੀ ਇੱਕ ਦੂਸਰੇ ਦੇ ਵਿਰੁੱਧ ਨਾ ਬੋਲੋ, ਨਾ ਮੀਡੀਆ 'ਚ ਨਾ ਕਿਸੇ ਸਪੀਚ 'ਚ। ਦੂਸਰਾ ਤੀਸਰਾ ਅਸੀਂ ਉਹਨਾਂ ਨੂੰ ਕਿਹਾ ਵੀ ਆਪਾਂ ਰਲ ਕੇ ਸੋਚੀਏ, ਅਸੀਂ ਤੇਰਾਂ ਤਰੀਕ ਦਾ ਸੱਦਾ ਦੇਤਾ, ਛੱਬੀ ਦਾ ਸੱਦਾ ਦੇਤਾ, ਇਕੱਠੇ ਕਰਾਂਗੇ ਕਿ ਇੱਕ ਤਰੀਕੇ ਨਾਲ ਨਹੀਂ ਇਕੱਲਾ ਵੀ ਚਾਰ ਬਾਰਡਰਾਂ ਤੇ ਬਹਿ ਜਾਈਏ, ਉਦੋਂ ਸਾਰੇ ਪਾਸਿਓਂ ਦੁਸ਼ਮਣ ਨੂੰ ਘੇਰਨ ਦੀ ਸਟ੍ਰੈਟਜੀ ਹੋਊਗੀ। ਇਹ ਪੰਦਰਾਂ ਤਰੀਕ ਨੂੰ ਤੈਅ ਕਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜ੍ਹੇ ਹਾਂ khanauri border ਦੇ ਉੱਤੇ, ਜਿੱਥੇ ਅੱਜ ਸੰਯੁਕਤ kisan morcha ਗੈਰ ਰਾਜਨੀਤਿਕ ਰਾਜਨੀਤਿਕ ਅਤੇ ਰਾਜਨੀਤਿਕ ਦੋਨੇ ਗਰੁੱਪ ਇਕੱਠੇ ਹੋਏ ਨੇ। ਇਹ ਡਾਕਟਰ ਦਰਸ਼ਨਪਾਲ ਸਿੰਘ ਅਤੇ ਜੋਗਿੰਦਰ ਸਿੰਘ ਉਗਰਾਹਾਂ, ਬਲਵੀਰ ਸਿੰਘ rajewal ਅਤੇ ਹੋਰ ਵੀ ਕਿਸਾਨ ਆਗੂ Dallewal ਸਾਹਿਬ ਦੀ ਖਬਰਸਾਰ ਨੂੰ ਖਨੌਰੀ ਵਿਖੇ ਪਹੁੰਚੇ, ਪਤਾ ਲਿਆ ਅਤੇ ਜਦੋਂ ਡਾਕਟਰ ਦਰਸ਼ਨਪਾਲ ਨਾਲ ਗੱਲ ਕੀਤੀ ਤਾਂ ਵੀ Dallewal ਸਾਹਿਬ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਿਆ ਤੁਹਾਨੂੰ, ਤਾਂ ਕਿਹੋ ਜਿਹਾ ਹੁੰਗਾਰਾ ਮਿਲਿਆ। ਉਹਨਾਂ ਨੇ ਕਿਹਾ ਵੀ ਬਾਂਹ ਖੜ੍ਹੀ ਕਰਕੇ ਨਾਅਰੇ ਦੇ ਜਵਾਬ ਦੇ ਵਿੱਚ ਉਹਨਾਂ ਨੇ ਸਾਨੂੰ ਹੱਥ ਖੜ੍ਹਾ ਕਰਕੇ ਹਾਂ ਦਾ ਹੁੰਗਾਰਾ ਭਰਿਆ।
ਤੇ ਇਕੱਠੇ ਨਜ਼ਰ ਆਉਂਗੇ ਜੀ ਹੁਣ, ਇਹ ਕਹਿ ਸਕਦੇ ਹਾਂ?
ਆਹ ਤੁਹਾਨੂੰ ਕੀ ਲੱਗਦਾ ਅੱਜ ਕੁਝ ਲੱਗਦਾ ਨਹੀਂ ਤੁਹਾਨੂੰ?
ਜੀ। ਤਾਂ ਲੜਾਈ ਕਹਿ ਲਈਏ ਕਿ ਹੁਣ ਪਹਿਲਾਂ ਵਾਂਗ ਜਿਹੜੀ ਪਹਿਲਾਂ ਪਿਛਲਾ ਮੋਰਚਾ ਸੀ ਉਸੇ ਤਰੀਕੇ ਨਾਲ ਅੱਗੇ ਵਧੇਗੀ।
ਇੱਕੋ ਲੋੜ ਬਣ ਗਈ ਜੀ ਸਾਡੀ, ਸਾਡੇ ਇਕੱਠੇ ਹੋਏ ਬਗੈਰ ਲੜਾਈ ਜਿੱਤੀ ਨਹੀਂ ਜਾ ਸਕਦੀ। ਉਹ ਲੋੜ ਤੋਂ ਅਸੀਂ ਸਾਰੇ ਇਕੱਠੇ।
ਕੀ ਲੱਗਦਾ ਕਿ ਕੇਂਦਰ ਸਰਕਾਰ ਦੇ ਵੱਲੋਂ ਤਾਂ ਗੱਲਬਾਤ ਦਾ ਸੱਦਾ ਨਹੀਂ ਆਇਆ ਜੀ, ਗੱਲਬਾਤ ਦਾ ਸੱਦੇ ਦਾ ਕੋਈ ਲੱਗਦਾ ਉਮੀਦ ਹੈ ਹੁਣ?
ਬਸ ਯਾਰ ਹੁਣ ਬਸ ਬਸ ਅਸੀਂ ਦਬਾਅ ਬਣਾਵਾਂਗੇ, ਕਿਉਂ ਨਹੀਂ ਗੱਲਬਾਤ ਵਾਸਤੇ ਸਰਕਾਰ ਨੂੰ ਅਸੀਂ ਕਰਾਂਗੇ, ਮਜਬੂਰੀ ਕਰਾਂਗੇ, ਅਸੀਂ ਬਣਾਵਾਂਗੇ।
ਅੱਠ ਪੁਆਇੰਟ ਤੇ ਕੀ ਏਕਤਾ ਚ ਆਪਾਂ ਨੂੰ ਕਰਨਾ ਚਾਹੀਦਾ, ਉਹਦੇ ਚ ਅਸੀਂ ਕਲੀਅਰ ਕਿਹਾ ਵੀ ਇੱਕ ਦੂਸਰੇ ਦੇ ਵਿਰੁੱਧ ਨਾ ਬੋਲੋ, ਨਾ ਮੀਡੀਆ 'ਚ ਨਾ ਕਿਸੇ ਸਪੀਚ 'ਚ। ਦੂਸਰਾ ਤੀਸਰਾ ਅਸੀਂ ਉਹਨਾਂ ਨੂੰ ਕਿਹਾ ਵੀ ਆਪਾਂ ਰਲ ਕੇ ਸੋਚੀਏ, ਅਸੀਂ ਤੇਰਾਂ ਤਰੀਕ ਦਾ ਸੱਦਾ ਦੇਤਾ, ਛੱਬੀ ਦਾ ਸੱਦਾ ਦੇਤਾ, ਇਕੱਠੇ ਕਰਾਂਗੇ ਤੇ ਪੰਦਰਾਂ ਤਰੀਕ ਨੂੰ ਆਪਾਂ ਮਿਲ ਕੇ ਕਰੀਏ ਅੰਦੋਲਨ ਨੂੰ ਸਾਂਝੇ ਤੌਰ ਤੇ, ਜਾਂ ਤੇਲਮੇਲ ਤਾਲਮੇਲ ਰੂਪ 'ਚ ਕਿਵੇਂ ਚਲਾਇਆ ਜਾ ਸਕਦਾ, ਕਦੋਂ ਚਲਾਇਆ ਜਾ ਸਕਦਾ, ਕਿੰਨਾ ਤੇਜ਼ ਕੀਤਾ ਜਾ ਸਕਦਾ, ਇਹ ਸਾਡੇ ਸਾਰਿਆਂ ਦੇ ਅਸਲ ਸਾਂਝੇ ਤੌਰ ਤੇ ਤੈਅ ਹੋਊਗਾ। ਅੱਡ ਅੱਡ ਤਾਂ ਅੱਗੇ ਚੱਲ ਰਹੇ ਹਾਂ ਅਸੀਂ।
ਇਸ ਮੋਰਚੇ ਦੇ ਨਾਲ ਆਇਆ ਜਾ ਸਕਦਾ ਜਾਂ ਫਿਰ ਅਲੱਗ ਤੋਂ ਮੋਰਚਾ?
ਨਹੀਂ ਨਹੀਂ, ਮੋਰਚੇ ਦੇਖੋ, ਕੇ ਐਮ ਐਮ ਉੱਧਰ ਬੈਠਾ, ਨਾਨ ਪੋਲੀਟੀਕਲ ਇੱਥੇ ਬੈਠਾ, ਇਸ ਕਰਕੇ ਉਹ ਜਿਹੜਾ ਸੇਕ ਹੈ, ਜਿਹੜੀ ਸੱਟ ਹੈ, ਉਹ ਦਿੱਲੀ ਦੇ ਖਿਲਾਫ ਪਵੇ, ਉੱਤੇ ਪਵੇ, ਕਿਵੇਂ ਪਊਗੀ ਇਹਦੇ ਤੇ ਸੋਚਿਆ ਜਾ ਸਕਦਾ।
ਗੱਲ ਕਲੀਅਰ ਕਰਿਓ।
ਜੇ ਮੁੱਦੇ ਇੱਕ ਆ, ਮੰਚ ਵੀ ਇੱਕ ਹੋਏਗਾ ਜੀ ਹੁਣ?
ਇੱਕ ਹੁਣ ਇੱਕ ਪਲੇਟਫਾਰਮ ਤੇ ਜਾਣੀ ਕਿ ਲੜੀ ਜਾਊਗਾ।
ਦੇਖੋ, ਪਹਿਲਾਂ ਵੀ ਤੁਹਾਨੂੰ ਪਤਾ ਹੈ pandher ਹੁਣੀ ਅੱਡ ਬੈਠੇ ਸੀ, ਉਗਰਾਹਾਂ ਹੁਣੀ ਅੱਡ ਬੈਠੇ ਸੀ, ਲੇਕਿਨ ਸੱਟ ਦਿੱਲੀ ਦੇ ਉੱਤੇ ਸੀ। ਦੇਖੋ ਫੇਰ ਇਹ ਦੇਖੋ, ਉਹ ਇਹ ਵੀ ਹੋ ਸਕਦਾ ਕਿ ਟੋਲ ਪਲਾਜ਼ੇ ਬੰਦ ਕਰਕੇ, ਅਡਾਨੀਆਂ ਅੰਬਾਨੀਆਂ ਨੂੰ ਘੇਰ ਕੇ, bjp ਨੂੰ ਘੇਰ ਕੇ, ਬਾਰਡਰਾਂ ਦੇ ਉੱਤੇ ਬਹਿ ਕੇ ਦਿੱਲੀ ਵੱਲ ਕੂਚ ਕਰਕੇ ਹਰੇਕ ਦਾ ਨਿਸ਼ਾਨਾ ਉਹ ਹੋਣਾ ਚਾਹੀਦਾ। ਉਹਦੇ ਚੋਂ ਕਿਹੜਾ ਕਿਹੜਾ ਨਿਸ਼ਾਨਾ ਅਪਣਾਵਾਂਗੇ, ਜਦੋਂ ਇਕੱਠੇ ਹੋਵਾਂਗੇ ਮਲਟੀਫੇਰੀਅਸ ਸਾਡੀ ਸਟ੍ਰੈਟਜੀ ਹੋਊਗੀ ਕਿ ਇੱਕ ਤਰੀਕੇ ਨਾਲ ਨਹੀਂ ਇਕੱਲਾ ਵੀ ਇੱਕ ਚਾਰ ਬਾਰਡਰਾਂ ਤੇ ਬਹਿ ਜਾਈਏ, ਉਦੋਂ ਸਾਰੇ ਪਾਸਿਓਂ ਦੁਸ਼ਮਣ ਨੂੰ ਘੇਰਨ ਦੀ ਸਟ੍ਰੈਟਜੀ ਹੋਊਗੀ। ਇਹ ਪੰਦਰਾਂ ਤਰੀਕ ਨੂੰ ਤੈਅ ਕਰਾਂਗੇ।
ਰਕੇਸ਼ ਰਕੇਸ਼ ਟਿਕੈਤ ਨੇ ਇੱਕ ਐਲੀਗੇਸ਼ਨ ਲਾਇਆ ਸੀ ਕਿ ਭਾਜਪਾ ਦੇ ਸਹਿਯੋਗ ਦੇ ਨਾਲ ਦੋਨੇ
ਨਹੀਂ ਨਹੀਂ, ਉਹ ਅਸੀਂ ਉਹਦਾ ਵੈਸੇ ਵਿਰੋਧ ਕਰ ਦਿੱਤਾ ਹੋਇਆ। ਅਜੀਤ ਅਖਬਾਰ ਸਾਡੀ ਸਟੇਟਮੈਂਟ ਹੈਗੀ ਹੈ। ਰਕੇਸ਼ ਟਿਕੈਤ ਦੇ ਬਿਆਨ ਦਾ ਅਗਰ ਇਹ ਮਾਨਾ ਨਿਕਲਦਾ ਸੀ ਤਾਂ ਸੰਯੁਕਤ ਕਿਸਾਨ ਮੋਰਚੇ ਦਾ ਉਹਨਾਂ ਨਾਲ ਕੋਈ ਲਿੰਕ ਨਹੀਂ।
Dallewal ਸਾਹਿਬ ਵੱਲੋਂ ਕਹੇ ਜਾਂਗਾ
ਉਹਨਾਂ ਨੇ ਬਹੁਤ ਵਧੀਆ ਦਿੱਤਾ, ਹੱਥ ਖੜਾ ਕਰਕੇ ਮੁੱਠੀ ਕਰਕੇ ਨਾਰੇ ਦਾ ਨਾਰੇ ਨਾਲ ਜਵਾਬ ਦਿੱਤਾ। ਉਹਨਾਂ ਨੂੰ ਯਕੀਨ ਦਵਾਇਆ ਸੀ ਵੀ ਤੁਹਾਡੇ ਨਾਲ ਆ, ਆਪਾਂ ਲੜਾਂਗੇ ਇਕੱਠੇ ਤੇ ਜਿੱਤਾਂਗੇ ਵੀ ਇਕੱਠੇ ਆਪਾਂ।
ਹੁਣ ਦੇਖਣਾ ਹੋਊਗਾ ਵੀ ਆਉਣ ਵਾਲੇ ਦਿਨਾਂ 'ਚ ਸੈਂਟਰ ਸਰਕਾਰ ਦੇ ਨੂੰ ਜਿਹੜਾ ਗੋਡਿਆਂ ਥੱਲੇ ਲੈਣ ਦੀ ਕਿਸਾਨ ਵਿਉਂਤਬੰਦੀ ਬਣਾਉਣਗੇ, ਕਿਉਂਕਿ ਕਿਸਾਨ ਜਥੇਬੰਦੀਆਂ ਜਦੋਂ ਟੇਬਲ ਟਾਕ ਕਰਦੀਆਂ ਤੇ ਆ ਤਾਂ ਸੈਂਟਰ ਦੇ ਵਜ਼ੀਰਾਂ ਨੂੰ ਗੱਲ ਤੱਕ ਨਹੀਂ ਆਉਂਦੀ ਸੀ। ਉਦੋਂ ਕਿਤੇ ਨਾ ਕਿਤੇ ਉਹ ਵਜ਼ੀਰ ਜਿਹੜੇ ਕੁਰਸੀਆਂ ਤੇ ਬੈਠੇ ਨੇ, ਦਿੱਲੀ ਦੇ ਤਖਤ ਤੇ ਬੈਠੇ ਨੇ, ਉਹਨਾਂ ਨੂੰ ਗੱਲ ਤੱਕ ਨਹੀਂ ਆਉਂਦੀ ਸੀ ਅਤੇ ਆਪਣਾ ਮੂੰਹ ਇਕੱਠਾ ਕਰਕੇ ਤੁਰ ਕੇ ਵਗ ਜਾਂਦੇ। ਹੁਣ ਜਦੋਂ ਦੋਨੇ ਗਰੁੱਪ ਇਕੱਠੇ ਹੋ ਗਏ ਤਾਂ ਇਹ ਲੜਾਈ ਹੁਣ ਦੇ ਆਉਣ ਵਾਲੇ ਦਿਨਾਂ 'ਚ ਕਿਹੋ ਜਿਹੀ ਹੋਊਗੀ, ਇਹ ਆਉਣ ਵਾਲਾ ਸਮਾਂ ਦੱਸੂਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।